ਵਾਹਿਗੁਰੂ ਜੀ ਕੀ ਫਤਿਹ।
ਸਾਰੇ ਹੀ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਦਾ ਤੀਹ ਤਰੀਕ ਦਾ ਬੰਦ ਦਾ ਸੱਦਾ ਦਿੱਤਾ ਗਿਆ ਜੀ ਪੰਜਾਬ ਦੇ ਵਿੱਚ। ਸਾਰਿਆਂ ਨੂੰ ਹੀ ਪਤਾ ਕਿ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠਿਆਂ ਨੂੰ ਅੱਜ ਇੱਕ ਮਹੀਨੇ ਤੋਂ ਉੱਪਰ ਦਿਨ ਹੋ ਚੁੱਕੇ ਆ ਔਰ ਉਹ ਕਿਹਦੇ ਵਾਸਤੇ ਲੜ ਰਹੇ ਆ? ਸਾਡੇ ਪੰਜਾਬ ਲਈ ਉਹ ਲੜ ਰਹੇ ਨੇ, ਸਾਡੇ ਪੰਜਾਬ ਦੀ ਖੇਤੀ ਲਈ ਲੜ ਰਹੇ ਨੇ। ਦੇਸ਼ ਦੀ ਅਰਥ ਵਿਵਸਥਾ ਸੁਧਾਰਨ 'ਚ ਸਭ ਤੋਂ ਵੱਧ ਹੱਥ ਖੇਤੀ ਦਾ ਹੈ ਔਰ ਗ੍ਰੀਨ ਜਿਹੜਾ ਉਹ ਰੈਵਨਿਊ ਲਿਆਂਦਾ ਹੈ, ਉਹ ਖੇਤੀਬਾੜੀ ਨੇ, ਸਭ ਤੋਂ ਕਿਸਾਨਾਂ ਨੇ ਲਿਆਂਦਾ ਹੈ ਔਰ ਖੇਤੀ ਦੇ ਵਿੱਚ ਸਾਨੂੰ ਮਾਰਿਆ ਜਾ ਰਿਹਾ ਸੈਂਟਰ ਗਵਰਨਮੈਂਟ ਵੱਲੋਂ। ਜਿਹੜੇ ਤਿੰਨ ਕਾਲੇ ਕਾਨੂੰਨ ਤੇਰਾਂ ਮਹੀਨੇ ਅਸੀਂ ਉੱਥੇ ਬੈਠ ਕੇ ਉਹ ਕੈਂਸਲ ਕਰਵਾ ਕੇ ਆਏ ਸੀ ਔਰ ਫੇਰ ਉਹ ਚੋਰ ਮੋਰੀ ਰਾਹੀਂ ਜਿਹੜੇ ਉਹ ਫੇਰ ਲਿਆਂਦੇ ਜਾ ਰਹੇ ਨੇ।
ਲਾਈਵ।
ਇਸ ਕਰਕੇ ਸਾਨੂੰ ਜਥੇਬੰਦੀਆਂ ਦਾ ਔਰ ਡੱਲੇਵਾਲ ਸਾਹਿਬ ਦਾ ਸਾਥ ਦੇਣਾ ਚਾਹੀਦਾ। ਬੰਦ ਦੇ ਸੱਦੇ ਤੇ ਅੱਜ ਜ਼ਿਲ੍ਹਾ ਕਪੂਰਥਲਾ ਵੱਲੋਂ ਦਾਸ ਸਤਨਾਮ ਸਿੰਘ ਖੇੜਾ ਔਰ ਸਾਰੇ ਸਾਥੀਆਂ ਸਮੇਤ ਕਪੂਰਥਲਾ ਤੋਂ ਨਕੋਦਰ ਰੋਡ ਜਿਹੜਾ ਹੈ ਉਹ ਬੰਦ ਕੀਤਾ ਗਿਆ ਹੈ ਔਰ ਸਾਰਿਆਂ ਸਾਥੀਆਂ ਦਾ ਧੰਨਵਾਦ ਹੈ ਔਰ ਜਾਗਦੀਆਂ ਜ਼ਮੀਰਾਂ ਵਾਲੇ ਸਾਰੇ ਇੱਥੇ ਪਹੁੰਚੇ ਆ ਔਰ ਸਾਰਿਆਂ ਨੂੰ ਬੇਨਤੀ ਕਰੂੰਗਾ, ਬੇਨਤੀਆਂ ਬਹੁਤ ਨੇ ਕਰਨ ਵਾਲੀਆਂ ਔਰ ਸਭ ਤੋਂ ਪਹਿਲਾਂ ਮੈਂ ਸਾਰਿਆਂ ਸਾਥੀਆਂ ਦਾ ਧੰਨਵਾਦ ਕਰੂੰਗਾ ਜੀ ਔਰ ਡਟ ਕੇ ਸਾਥ ਦਿਓ ਤਾਂ ਕਿ ਅਸੀਂ ਆਪਦੀਆਂ ਮੰਗਾਂ ਨੂੰ ਮਨਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਜੋ ਦੇਸ਼ ਦੇ ਵਿੱਚ ਬੁਰਾ ਹਾਲ ਕਿਸਾਨਾਂ ਦਾ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ, ਉਸ ਦੇ ਸਬੰਧ ਵਿੱਚ ਜੋ ਕਿ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹਨ, ਅੱਜ ਉਹਨਾਂ ਵੱਲੋਂ ਸਾਰੀ ਕਿਸਾਨ ਯੂਨੀਅਨ ਨੂੰ ਸੱਦਾ ਦਿੱਤਾ ਗਿਆ ਕਿ ਪੰਜਾਬ ਬੰਦ ਕਰਨਾ ਔਰ ਸਾਰੇ ਰੋਡ ਬੰਦ ਕਰਨੇ, ਰੇਲ ਗੱਡੀਆਂ ਬੰਦ ਕਰਨੀਆਂ, ਇੱਥੋਂ ਤੱਕ ਕਿ ਜੋ ਸਰਕਾਰੀ ਦਫ਼ਤਰ ਹਨ ਉਹ ਵੀ ਬੰਦ ਕੀਤੇ ਗਏ ਹਨ। ਅਸੀਂ ਸਾਰੇ ਹੀ ਇਸ ਕੰਮ ਦੇ ਵਿੱਚ ਅੱਜ ਪਿੰਡ ਕਾਹਲਵਾਂ ਦੇ ਚੌਂਕ ਵਿੱਚ ਨਕੋਦਰ ਰੋਡ, ਸ਼ਾਹਕੋਟ ਰੋਡ ਬੰਦ ਕੀਤੇ ਹਨ। ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ, ਇਹ ਸਾਰੇ ਦੇਸ਼ ਦਾ ਮਸਲਾ, ਇਕੱਲੇ ਪੰਜਾਬ ਦਾ, ਹਰਿਆਣੇ ਦਾ ਮਸਲਾ ਨਹੀਂ ਹੈਗਾ, ਇਹ ਸਾਰੇ ਦੇਸ਼ ਦੀ ਕਿਸਾਨੀ ਦਾ ਮਸਲਾ। ਇਹਨੂੰ ਵੱਧ ਤੋਂ ਵੱਧ ਹੁੰਗਾਰਾ ਭਰ ਕੇ ਤੇ ਇਹ ਮੋਦੀ ਸਰਕਾਰ ਦਾ ਸਿਆਪਾ ਕਰੋ, ਜੋ ਕਿ ਆਪਣਾ ਇਹ ਦੇਸ਼ ਬਚ ਬਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ
ਕਪੂਰਥਲਾ ਤੋਂ ਸਾਹਕੋਟ ਰੋਡ, ਮੇਨ ਨਕੋਦਰ ਰੋਡ, ਇੱਥੇ ਧਰਨਾ ਦਿੱਤਾ ਸਤਨਾਮ ਸਿੰਘ ਸੋਢੀ ਜ਼ਿਲ੍ਹਾ ਪ੍ਰਧਾਨ ਕਪੂਰਥਲਾ ਵੱਲੋਂ, ਉਹਦੀ ਅਗਵਾਈ ਦੇ ਵਿੱਚ ਇਲਾਕੇ ਦੇ ਪੰਚ, ਸਰਪੰਚ, ਲੰਬੜਦਾਰ ਅਤੇ ਪਾਰਟੀ ਦੇ ਵਫਾਦਾਰ ਸਿਪਾਹੀ ਜਿਹੜੇ ਆ, ਸਾਰਿਆਂ ਨੇ ਸਾਡਾ ਸਾਥ ਦਿੱਤਾ। ਇਹ ਜੋ ਦੇਸ਼ ਦੇ ਵਿੱਚ ਮੋਦੀ ਸਰਕਾਰ ਨੇ ਗੰਦ ਫੈਲਾਇਆ, ਜੇ ਟੋਟਲ ਜ਼ਿਮੀਂਦਾਰ ਵਗੈਰਾ, ਦੁਕਾਨਦਾਰ ਵਗੈਰਾ, ਸਾਡਾ ਛੋਟਾ ਭਾਈਚਾਰਾ ਜਿੰਨਾ ਵੀ ਆ, ਇਹ ਖਤਮ ਹੋਣ ਦੇ ਕੰਢੇ ਤੇ ਪਹੁੰਚ ਗਿਆ। ਇਹਨਾਂ ਨੂੰ ਬਚਾਉਣ ਵਾਸਤੇ ਸਾਡੇ ਜੁਝਾਰੂ ਸਿੰਘ ਜਿਹੜੇ ਆ, ਉਹ ਧਰਨਿਆਂ ਤੇ ਵੀ ਬੈਠੇ ਆ, ਉਹਨਾਂ ਮਰਨ ਵਰਤ ਵੀ ਰੱਖੇ ਆ, ਪਰ ਸਰਕਾਰ ਦੇ ਕੋਈ ਜੂੰ ਨਹੀਂ ਸਿਰ ਤੇ ਅਹ, ਸਰਕੀ। ਇਸ ਕਰਕੇ ਅਸੀਂ ਸਾਰਿਆਂ ਦਾ ਸਾਥ ਚਾਹੁੰਦੇ ਆ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਤੇ ਇਸ ਚੀਜ਼ ਦਾ ਡਟਵਾਂ ਵਿਰੋਧ ਕਰੀਏ ਤੇ ਮੋਦੀ ਸਰਕਾਰ ਦੇ ਕੋਲੋਂ ਇਹ ਕਾਨੂੰਨ ਜਿਹੜੇ ਲਾਗੂ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਹ ਵੀਰ ਜੀ, ਇੱਧਰ ਦੇ ਧਿਆਨ ਨਾਲ ਦੇਖੋ।
ਜਿਹੜਾ ਅੱਗੇ ਮੋਦੀ ਸਾਹਿਬ ਨੇ ਕਾਲੇ ਕਾਨੂੰਨ ਵਾਸਤੇ ਦਿੱਲੀ ਬੈਠੇ ਰਹੇ ਤੇ ਮੰਗਾਂ ਮੰਨ ਕੇ ਤੇ ਮੁੜ ਕੇ ਲਾਗੂ ਨਹੀਂ ਕੀਤੀਆਂ। ਹੁਣ ਵੀ ਕਿਸਾਨ, ਮਜ਼ਦੂਰ ਤੇ ਸਾਰੇ ਵਰਗ ਵਾਲੇ ਨੂੰ ਜਿਹੜਾ ਆ ਅੱਜ ਪੰਜਾਬ ਬੰਦ ਦਾ ਸੱਦਾ ਸੀ ਡੱਲੇ ਸਾਹਿਬ ਵੱਲੋਂ, ਜਿਹੜਾ ਇਹ ਮੇਰੇ ਖਿਆਲ ਗਿਆਰਾਂ ਮਹੀਨੇ ਹੋ ਗਏ ਆ, ਇਹ ਮੰਗਾਂ ਨੂੰ ਮੰਨਣ ਵਾਲੇ ਤੇ ਮੰਨਦੇ ਨਹੀਂ ਤੇ ਡੱਲੇ ਸਾਹਿਬ ਜਿਹੜੇ ਮਰਨ ਵਰਤਨ ਤੇ ਬੈਠੇ ਆ। ਇਸ ਕਰਕੇ ਵੀ ਸਾਰਿਆਂ ਨੂੰ ਆ ਤੁਸੀਂ ਹੁਣ ਵੇਖ ਹੀ ਲਿਆ ਝੋਨੇ ਦਾ ਕੀ ਹਾਲ ਕੀਤਾ ਉਹਨਾਂ ਨੇ, ਲੋਕਾਂ ਨੇ ਟੋਹਿਆ ਆਇਆ ਲੋਕਾਂ ਨੂੰ। ਇਸ ਕਰਕੇ ਆ ਵੀ ਲੋਕ ਸਾਰੇ ਇਕੱਠੇ ਹੋ ਜਾਓ, ਨਹੀਂ ਤਾਂ ਸਾਰਿਆਂ ਦਾ ਨੁਕਸਾਨ ਆ, ਇਹ ਇਕੱਲੇ ਇੱਕ ਦਾ ਨੁਕਸਾਨ ਨਹੀਂਗਾ, ਇਹ ਵਪਾਰੀਆਂ ਦਾ ਵੀ ਨੁਕਸਾਨ ਆ। ਆ ਛੋਟੀਆਂ ਦੁਕਾਨਾਂ ਬੰਦ ਹੋ ਗਈਆਂ ਆ, ਹੁਣ ਲੋਕੀ ਕੋਰੀਅਰ ਸਮਾਨ ਘਰੋਂ ਘਰੀ ਪਹੁੰਚਣ ਲੱਗ ਪਿਆ ਆ। ਇਸ ਕਰਕੇ ਆ ਜਿਹੜੀਆਂ ਦੁਕਾਨਾਂ ਉਹ ਖਤਮ ਹੋ ਗਈਆਂ। ਸ਼ਹਿਰ ਜਾ ਕੇ ਪੁੱਛ ਲਓ ਵੀ ਦੁਕਾਨ, ਉਹ ਕਹਿੰਦਾ ਅਸੀਂ ਕਰੀਏ ਸਮਾਨ ਤੇ ਲੋਕਾਂ ਨੂੰ ਘਰੇ ਪਹੁੰਚ ਜਾਂਦਾ ਹੈ। ਇਸ ਕਰਕੇ ਇਕੱਲੇ ਕਿਸਾਨੀ ਨੂੰ ਨਹੀਂ, ਇਹ ਸਾਰਿਆਂ ਨੂੰ ਹੀ ਨੁਕਸਾਨ ਆ। ਜੇ ਆਪਾਂ ਨਾ ਉੱਠੇ ਤੇ ਹੌਲੀ ਹੌਲੀ ਮੁੜ ਕੇ ਜਦੋਂ ਬਿਮਾਰੀ ਫੈਲ ਜਾਂਦੀ ਆ, ਫਿਰ ਬਿਮਾਰੀ ਰੋ- ਰੋਕਣ ਦਾ ਨਾਂ ਨਹੀਂ ਲੈਂਦੀ। ਤੇ ਜੇ ਬਿਮਾਰੀ ਦਾ ਪਹਿਲੋਂ ਇਲਾਜ ਲੱਭ ਲੈਂਦੇ ਆ ਲੱਭ ਲੈਂਦੇ ਆ ਤੇ ਫੇਰ ਬਿਮਾਰੀ ਰੁਕ ਜਾਂਦੀ ਆ। ਇਹ ਵੀ ਇੱਕ ਹਿਸਾਬ ਦੀ ਬਿਮਾਰੀ ਆ ਪੰਜਾਬ ਨੂੰ ਜਿਹੜੀ ਲੱਗਣ ਲੱਗੀ ਆ ਵੀ ਅਡਾਨੀਆਂ ਅੰਬਾਨੀਆਂ ਹੱਥ ਸਾਰਾ ਕੁਝ ਦੇ ਦਿਓ। ਕੱਲ ਹੁਣ ਉਹਨਾਂ ਨੇ ਦੇਖਿਆ ਪੱਚੀ ਇਹ ਪੰਜ ਸੇਬ ਦੋ ਸੌ ਪੱਚੀ ਦੇ ਪੈਕ ਕੀਤਾ, ਉਹ ਅਡਾਨੀ ਅੰਬਾਨੀ ਦੀ ਫੋਟੋ ਹਨਾ। ਇਸ ਕਰਕੇ ਆ ਵੀ ਸਾਰੇ ਉੱਠੋ ਤੇ ਆਪਾਂ ਇਹਦੀ ਡਟ ਕੇ ਲੜਾਈ ਲੜੀਏ, ਜਿਹੜੇ ਆਪਣੇ ਕਾਲੇ ਕਾਨੂੰਨ ਆ ਉਹ ਰੱਦ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।